ਸਤਿ ਸ਼੍ਰੀ ਅਕਾਲ ਆ ਜੀ। ਹੈਲਥ ਰਿਲੇਟਡ ਆਪਾਂ ਇੱਕ ਸੀਰੀਜ਼ ਸ਼ੁਰੂ ਕਰਾਂਗੇ ਇਸ ਪੂਰੇ ਚੈਨਲ ਦੇ ਉੱਤੇ। ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਮੈਨੂੰ ਸਮਝ ਹੈਗੀ ਆ ਉਸ ਹਿਸਾਬ ਦੇ ਨਾਲ। ਅੱਜ ਆਪਾਂ ਸ਼ੁਰੂ ਕਰਾਂਗੇ ਇਹ ਡਾਈਟ ਚਾਰਟ। ਜਿਹੜਾ ਇਹ ਵਾਲਾ ਡਾਈਟ ਚਾਰਟ ਹੈਗਾ ਆ, ਇਹ ਜੇਕਰ ਤੁਸੀਂ ਮੈਨੂੰ ਮੇਰੇ WhatsApp ਤੇ ਨੰਬਰ ਤੇ ਮੈਸੇਜ ਕਰੋਗੇ ਤਾਂ ਬਹੁਤ ਹੀ ਘੱਟ ਰੇਟ ਦੇ ਉੱਤੇ ਤੁਹਾਨੂੰ ਇਹ ਡਾਈਟ ਚਾਰਟ ਮਿਲੂਗਾ, ਜਿਹੜਾ ਕਿ ਤੁਹਾਨੂੰ 2 ਮਹੀਨੇ ਦੇ ਵਿੱਚ ਐਨ ਪੂਰਾ ਬਦਲ ਦਊਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਇੱਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਕਰਕੇ ਇਹ ਲੋਕਾਂ ਨੂੰ ਭਰਮਾ ਕੇ, ਯਾਨੀ ਕਿ ਇਹ ਜਿਹੜੇ ਚਾਰਟ ਵੇਚੇ ਜਾਂਦੇ ਆ ਨਾ, ਇਹ ਨਿਰਾ ਬਕਵਾਸ ਹੁੰਦਾ। ਹਰੇਕ ਬੰਦੇ ਦੀ ਡਾਈਟ ਤੇ ਉਹਦਾ ਜਿਹੜਾ ਸਿਸਟਮ, ਡਾਈਜੈਸਟਿਵ ਸਿਸਟਮ ਅਲੱਗ ਹੁੰਦਾ। ਜਿੱਦਾਂ ਹਰੇਕ ਬੰਦੇ ਦੀ ਸ਼ਕਲ ਅਲੱਗ ਆ, ਰੱਬ ਨੇ ਇੱਕੋ ਜਿਹੀ ਨਹੀਂ ਬਣਾਈ, ਹਰੇਕ ਬੰਦੇ ਦਾ ਸਿਸਟਮ ਅਲੱਗ ਬਣਾਇਆ। ਕੋਈ ਬੰਦਾ ਆਫਿਸ 'ਚ ਬੈਠ ਕੇ ਸਾਰਾ ਦਿਨ ਕੰਮ ਕਰਦਾ, ਤੁਸੀਂ ਉਹਨੂੰ ਵੀ ਇਹੀ ਡਾਈਟ ਚਾਰਟ ਥੋਪ ਦੋਗੇ? ਨਹੀਂ ਜੀ। ਕੋਈ ਬੰਦਾ ਸਾਰੀ ਦਿਹਾੜੀ ਇੱਥੇ ਖੇਤਾਂ ਦੇ ਵਿੱਚ ਕੰਮ ਕਰਦਾ, ਤੁਸੀਂ ਉਹਨੂੰ ਵੀ ਇਹ ਡਾਈਟ ਚਾਰਟ ਦੇ ਦੋਗੇ ਕਿ ਆਹ ਬਈ ਸਾਰਿਆਂ ਲਈ ਇੱਕੋ ਲੋਕਾਂ ਲਈ ਬਣਾਇਆ ਆ ਤੇ ਉਹਨਾਂ ਨੂੰ ਚੱਕ ਕੇ ਇਹ ਥੋਪ ਦਿਓ? ਜਾਂ ਇਹ ਕੋਈ ਇੰਟਰਮਿਟੈਂਟ ਫਾਸਟਿੰਗ ਵਾਲਾ ਹੈਗਾ ਜਾਂ ਕੋਈ ਵੀ ਹੈਗਾ, ਹਰੇਕ ਜਿਹੜੀ ਕਿਸੇ ਦਾ ਖਾਣ ਪੀਣ ਦਾ ਤਰੀਕਾ ਉਹ ਅਲੱਗ-ਅਲੱਗ ਹੋ ਸਕਦਾ। ਕਈ ਬੰਦਿਆਂ ਨੂੰ ਕਿਸੇ ਕੋਈ ਫੂਡ ਤੋਂ ਅਲਰਜੀ ਹੋ ਸਕਦੀ ਆ, ਕਿਸੇ ਨੂੰ ਦੁੱਧ ਤੋਂ ਅਲਰਜੀ ਹੈਗੀ ਆ, ਕੋਈ ਲੈਕਟੋਸ ਇੰਟੋਲਰੈਂਸ ਹੈਗੇ ਆ, ਕਈਆਂ ਨੂੰ ਵੀਟ ਤੋਂ ਅਲਰਜੀ ਆ, ਕਿਸੇ ਨੂੰ ਮੂੰਗਫਲੀ ਤੋਂ ਅਲਰਜੀ ਆ, ਤੇ ਕਈਆਂ ਲੋਕਾਂ ਨੂੰ ਤਾਂ ਇੰਨੀ ਅਲਰਜੀ ਹੁੰਦੀ ਆ ਕਿ ਉਹਨਾਂ ਦੇ ਪੇਟ ਦੇ ਵਿੱਚ ਪ੍ਰੋਬਲਮ ਰਹਿੰਦੀ ਵੀ ਆ, ਬਹੁਤ ਬਹੁਤ ਸਾਲ ਹੋ ਚੁੱਕੇ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਨੂੰ ਅਲਰਜੀ ਕਿੱਥੋਂ ਆ। ਸੋ ਉਹਨਾਂ ਨੂੰ ਵੀ ਉਹੀ ਇੱਕੋ ਹੀ ਡਾਈਟ ਚਾਰਟ ਅਸੀਂ ਕਿੱਦਾਂ ਥੋਪ ਸਕਦੇ ਆ? ਨਹੀਂ ਥੋਪ ਸਕਦੇ ਬਾਈ। ਤੇ ਹਰੇਕ ਦੇ ਫੈਮਿਲੀ ਚਾਰਟ ਅਲੱਗ-ਅਲੱਗ ਹੁੰਦੇ ਆ। ਕਈ ਡਿਜ਼ੀਜ਼ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਫੈਮਿਲੀ ਤੋਂ ਬੰਦੇ ਨੂੰ ਆਉਂਦੀਆਂ, ਕਈਆਂ ਦਾ ਸੋਚਣ ਦਾ ਤਰੀਕਾ ਅਲੱਗ ਹੁੰਦਾ। ਤੁਸੀਂ ਸੁਣਿਆ ਹੋਣਾ ਜਿਹੜੀ ਤੁਹਾਡੀ ਇਹ ਇੰਟੈਸਟਾਈਨ ਹੁੰਦੀਆਂ ਤੁਹਾਡੇ ਸੋਚਣ ਦੇ ਤਰੀਕੇ ਨਾਲ ਚੱਲਦੀਆਂ ਹੁੰਦੀਆਂ, ਤੁਸੀਂ ਕਿੱਦਾਂ ਤੁਹਾਡੇ ਦਿਮਾਗ ਦੇ ਨਾਲ ਅਟੈਚ ਹੁੰਦੀਆਂ। ਸੋ ਇਹ ਜਿਹੜਾ ਡਾਈਜੈਸਟਿਵ ਸਿਸਟਮ ਹੈਗਾ ਤੁਹਾਡੇ ਦਿਮਾਗ ਦੇ ਨਾਲ ਬਹੁਤ ਰਿਲੇਟਡ ਕਰਦਾ। ਕੋਈ ਬੰਦਾ ਸਟ੍ਰੈਸ 'ਚ ਆ, ਟੈਨਸ਼ਨ 'ਚ ਆ, ਉਹਨੂੰ ਵੀ ਤੁਸੀਂ ਉਹੀ ਡਾਈਟ ਦੇ ਦੋਗੇ, ਜਦ ਕਿ ਉਹਦੇ ਜਿਹੜਾ ਅੰਦਰ ਇੰਟੈਸਟਾਈਨ ਜੋ ਵਰਕ ਕਰ ਰਹੀਆਂ ਉਹ ਪ੍ਰੋਪਰ ਵਰਕ ਹੀ ਨਹੀਂ ਕਰ ਰਹੀਆਂ ਹੈਗੀਆਂ, ਕਿ ਉਹਨੂੰ ਪਚਾ ਕੇ ਉਹਨੂੰ ਦੇ ਦੋਗੀਆਂ? ਨਹੀਂ। ਸੋ ਕਈ ਬੰਦੇ ਤੁਸੀਂ ਦੇਖੇ ਹੋਣੇ ਆ ਕਿ ਰੁੱਖੀ ਸੁੱਖੀ ਰੋਟੀ ਖਾਂਦੇ ਹੁੰਦੇ ਆ, ਉਹ ਵੀ ਵਧੀਆ ਤਰੀਕੇ ਨਾਲ ਹੈਲਥੀ ਹੁੰਦੇ ਆ, ਹੁੰਦਾ ਹੀ ਕੁਛ ਨਹੀਂਗਾ। ਕੋਈ ਡਾਈਟ ਚਾਰਟ ਦਾ ਉਹ ਦੇਖਦੇ ਨਹੀਂ ਹੁੰਦੇ ਕਿ ਇਹਦੇ ਵਿੱਚ ਕਿੰਨੀ ਹੈਗੀ ਆ, ਕਿੰਨਾ ਪ੍ਰੋਟੀਨ ਆ, ਕੁਝ ਵੀ ਹੈਗਾ। ਉਹ ਦੋ ਰੋਟੀਆਂ ਸਵੇਰੇ ਸ਼ਾਮ ਨੂੰ ਖਾਂਦੇ ਆ, ਦੋ ਦੁਪਹਿਰੇ, ਦੋ ਸ਼ਾਮ ਨੂੰ ਖਾਂਦੇ, ਉਹ ਬੜੇ ਸੋਹਣੇ ਫਿੱਟ ਹੁੰਦੇ ਆ। ਕਾਰਨ ਕੀ? ਕਿ ਜਿਹੜਾ ਉਹਨਾਂ ਦਾ ਡਾਈਜੈਸਟਿਵ ਸਿਸਟਮ ਹੁੰਦਾ ਅੰਦਰ ਇੰਟੈਸਟਾਈਨ ਹੁੰਦੀਆਂ, ਜਾਂ ਉਹਨਾਂ ਦਾ ਜਿਹੜਾ ਮਾਈਂਡ ਹੁੰਦਾ ਉਹ ਹੈਪੀ ਹੁੰਦਾ, ਖੁਸ਼ ਹੁੰਦਾ, ਤੇ ਉਹਦੇ ਨਾਲ ਜਿਹੜਾ ਉਹ ਕੁਝ ਵੀ ਖਾਂਦੇ ਆ ਉਹਨੂੰ ਵਧੀਆ ਤਰੀਕੇ ਨਾਲ ਪਚਾਉਂਦੇ ਆ, ਉਹਦੇ ਤੋਂ ਜੂਸਸ ਕੱਢ ਕੇ ਉਹ ਬੰਦੇ ਦੀ ਬਾਡੀ ਤੱਕ ਚੱਲ ਜਾਂਦੇ ਆ। ਤੇ ਕਈ ਬੰਦੇ ਤੁਸੀਂ ਦੇਖੇ ਹੋਣੇ ਉਹਨਾਂ ਦੀ ਟੈਨਸ਼ਨ ਇੰਨੀ ਹੁੰਦੀ ਆ, ਖਾਂਦੇ ਵੀ ਦੱਬ ਕੇ ਆ, ਫਿਰ ਵੀ ਉਹ ਸੁੱਕੇ ਸੜੇ ਜਿਹੇ ਰਹਿੰਦੇ ਆ, ਕਿਉਂਕਿ ਉਹਨਾਂ ਦੇ ਮਾਈਂਡ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਹੈ, ਜਾਂ ਅੰਦਰ ਡਾਈਜੈਸਟਿਵ ਜਿਹੜਾ ਸਿਸਟਮ ਆ ਉਹ ਕਈ ਫੂਡ ਉਹਨਾਂ ਨੂੰ ਅਲਰਜੀ ਵੀ ਹੁੰਦੀ ਹੈ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਈ ਚੀਜ਼ਾਂ ਦਾ।
ਤੇ ਉਹ ਬੰਦੇ ਖਾਂਦੇ ਪੀਂਦੇ ਵੀ ਕਹਿੰਦੇ ਬਾਈ ਕੁਝ ਲੱਗਦਾ ਹੀ ਨਹੀਂਗਾ ਨਾ। ਕਈ ਹੁਣ ਕਹਿੰਦੇ ਆ ਕਿ ਅਸੀਂ ਮੋਟੇ ਹੋਈ ਜਾਂਦੇ ਆ, ਪਾਣੀ ਪੀਤੇ ਤੇ ਵੀ ਹੋਈ ਜਾਂਦੇ ਆ ਨਾ। ਸੋ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਇੱਕ ਫੈਮਿਲੀ ਦੀ ਪੂਰਾ ਕੰਡੀਸ਼ਨ ਹੈਗੀ ਆ, ਹੈਲਥ ਕੀ ਆ ਮਾਈਂਡ ਦੀ, ਉਹ 'ਤੇ ਵੀ ਡਿਪੈਂਡ ਕਰਦਾ। ਫਿਰ ਇਹ ਸਾਰਿਆਂ ਨੂੰ ਉਹ ਡਾਈਟਾਂ ਹੁੰਦੀਆਂ, ਕਈਆਂ ਦੇ ਵਿੱਚ ਸਵੇਰ ਨੂੰ ਤੁਸੀਂ ਜੀ ਫਲਾਨਾ ਨਾਰੀਅਲ ਪਾਣੀ ਪੀ ਲਿਓ ਜੀ, ਫਲਾਨਾ ਇੱਕ ਆਹ ਡੱਬਾ ਆਊਗਾ, ਫਲਾਨਾ ਆਹ ਕੋਈ ਕ੍ਰੀਏਟਿਨ ਖਾਣਾ ਪਊਗਾ ਜਾਂ ਫਲਾਨਾ ਖਾਣਾ ਪਊਗਾ। ਠੀਕ ਆ, ਉਹ ਚੀਜ਼ਾਂ ਵੀ ਹੈ ਇੱਕ ਅਲੱਗ ਲੈਵਲ ਦੇ ਉੱਤੇ ਜਾ ਕੇ। ਜੇਕਰ ਤੁਸੀਂ ਇਸ ਬਾਡੀ ਤੋਂ ਕੋਈ ਪੈਸਾ ਕਮਾਉਣਾ ਚਾਹੁੰਦੇ ਆ ਤਾਂ ਮੈਂ ਕਹਿੰਦਾ ਹੁੰਦਾ ਤੁਸੀਂ ਸਟੀਰਾਇਡ ਵੀ ਲਓ, ਚਾਹੇ ਪ੍ਰੋਟੀਨ ਵੀ ਲਓ, ਚਾਹੇ ਹੋਰ ਚੀਜ਼ਾਂ ਵੀ ਲਓ, ਜੇਕਰ ਤੁਸੀਂ ਇਹ ਤੋਂ ਪੈਸਾ ਕਮਾਉਣਾ ਚਾਹੁੰਦੇ ਆ ਜਾਂ ਤੁਸੀਂ ਕੋਈ ਫਿਟਨੈਸ ਇੰਡਸਟਰੀ ਜਾਂ ਐਕਟਰ ਬਣਨਾ ਚਾਹੁੰਦੇ ਆ। ਪਰ ਜੇਕਰ ਤੁਸੀਂ ਕੋਈ ਡੇਲੀ ਲਾਈਫ ਦੇ ਵਿੱਚ ਆਪਣੀ ਜ਼ਿੰਦਗੀ ਜੀਣੀ ਹੈ ਜਾਂ ਤੁਹਾਡੇ ਗੋਲ ਕੁਝ ਹੋਰ ਆ, ਕੋਈ ਕੰਮ ਵੀ ਕਰਨੇ ਆ ਘਰ ਦੇ, ਸਾਰਾ ਕੁਝ ਕਰਨੇ ਆ, ਤਾਂ ਇਹਨੂੰ ਇੱਕ ਐਜ਼ ਏ ਫਿਟਨੈਸ, ਇਹਨੂੰ ਇੱਕ ਐਜ਼ ਏ ਇੱਕ ਰੂਟੀਨ ਲੈ ਕੇ ਚੱਲੋ। ਹਾਂ ਬਈ ਅਸੀਂ ਆਹ ਡਾਈਟ ਖਾਣੀ ਆ ਜਿਹਦੇ ਵਿੱਚ ਪ੍ਰੋਟੀਨ ਵਧੀਆ ਹੋਵੇ ਤੇ ਅਸੀਂ ਨਾਲੋਂ ਨਾਲ ਆਹ ਵੀ ਕੰਮ ਕਰਨਾ। ਸੋ ਇਹ ਸਾਰੀਆਂ ਜਿਹੜੀਆਂ ਡਾਈਟ ਚਾਰਟਾਂ ਹੁੰਦੀਆਂ ਤੁਹਾਡੀ ਫੈਮਿਲੀ ਕੰਡੀਸ਼ਨ ਤੇ ਵੀ ਡਿਪੈਂਡ ਹੁੰਦਾ, ਕੋਈ ਬੰਦਾ ਨਹੀਂ ਖਰੀਦ ਸਕਦਾ ਕਈ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਚੀਜ਼ਾਂ ਉਹ ਲੋਕ ਦੱਸਦੇ ਹੁੰਦੇ ਆ। ਸੋ ਜਿਹੜੀ ਵੀ ਡਾਈਟ ਜਾਂ ਕਹਿ ਲਓ ਕਿ ਤਰੀਕੇ ਦੱਸੇ ਜਾਂਦੇ ਆ ਕਿ ਆਹ ਤੁਸੀਂ ਕਰ ਲਓਗੇ ਤਾਂ ਤੁਸੀਂ ਫਿੱਟ ਹੋ ਜਾਓਗੇ, ਇਹ ਹਰੇਕ ਲਈ ਨਹੀਂ ਹੁੰਦਾ। ਚਾਹੇ ਉਹ ਫਾਸਟਿੰਗ ਵਾਲਾ ਹੀ ਤਰੀਕਾ ਹੈ। ਇੱਕ ਬੰਦੇ ਦਾ weight ਪਹਿਲੇ ਹੀ 60 ਕਿਲੋ ਆ, ਉਹਨੇ ਦਿਨ 'ਚ ਹੋਰ ਖੇਤੀਬਾੜੀ ਵਾਲੇ ਕੰਮ ਵੀ ਕਰਨੇ ਆ, ਤੁਸੀਂ ਉਹਨੂੰ ਕਹਿ ਦੋਗੇ ਕਿ ਤੂੰ ਬਈ 15 ਘੰਟੇ ਬਾਅਦ, 16 ਘੰਟੇ ਬਾਅਦ ਖਾ, ਨਹੀਂ ਬਈ। ਠੀਕ ਆ, ਉਹਦੇ ਸਿਕਸ ਪੈਕ ਬਣ ਜੂਗੇ, ਉਹ ਤਾਂ ਯਾਰ ਰਿਕਸ਼ੇ ਵਾਲੇ ਦੇ ਵੀ ਬਣੇ ਹੁੰਦੇ ਆ ਸਿਕਸ ਪੈਕ। ਗੱਲ ਸਿਕਸ ਪੈਕ ਦੀ ਨਹੀਂ ਹੁੰਦੀ ਹੈਗੀ। ਤੁਹਾਡੇ ਅੰਦਰ ਜਦੋਂ ਤੁਸੀਂ ਟੈਸਟ ਵਗੈਰਾ ਕਰਾਉਂਦੇ ਆ, ਤੁਹਾਡੇ ਅੰਦਰ ਜਿਹੜਾ ਉਹ ਸਿਸਟਮ ਹੈਗਾ ਆ, ਜੋ ਤੁਹਾਡੇ ਇਹ ਅੰਦਰ ਤੁਹਾਡੇ ਵਿਟਾਮਿਨਸ ਹੁੰਦੇ ਆ, ਤੁਹਾਡੇ ਹੀਮੋਗਲੋਬਿਨਸ ਹੁੰਦੇ ਆ, ਤੁਹਾਡੀਆਂ ਹੋਰ ਜਿਹੜੇ ਤੁਹਾਡੇ ਲਿਵਰ ਦੇ ਫੰਕਸ਼ਨ ਹੈਗੇ ਆ, ਤੁਹਾਡੇ ਹਾਰਟ ਦੇ ਫੰਕਸ਼ਨ ਹੈਗੇ ਆ, ਉਹ ਸਾਰੇ ਨਾਰਮਲ ਆਉਂਦੇ ਆ। ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਹੁੰਦੀਆਂ। ਕੱਲੀ ਕਈ ਵਾਰੀ ਆਊਟਲੁੱਕ ਤੋਂ ਬੰਦੇ ਬਹੁਤ ਵਧੀਆ ਲੱਗਦੇ ਹੁੰਦੇ ਆ ਤੇ ਅੰਦਰੋਂ ਕਈ ਵਾਰੀ ਹੁੰਦਾ ਹੀ ਕੁਛ ਨਹੀਂਗਾ। ਸੋ ਇਹ ਸਾਰੀਆਂ ਚੀਜ਼ਾਂ ਇੱਕ ਡਾਈਟ ਦੇ ਵਿੱਚ ਮੈਟਰ ਕਰਦੀਆਂ ਹੁੰਦੀਆਂ। ਸੋ ਕਿਸੇ ਨੂੰ ਵੀ WhatsApp ਦੇ ਉੱਤੇ ਸਿਰਫ ਮੈਸੇਜ ਕਰਕੇ ਹੀ ਡਾਈਟ ਦੱਸ ਦੇਣੀ ਕਿ ਤੂੰ ਬਈ ਆਹ ਚੱਕ, ਤੂੰ ਮੈਨੂੰ 500 ਦੇ ਦੇ, 1000 ਦੇ ਦੇ, ਹਨਾ, ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਐਵੇਂ ਹੀ ਚੇਪੀ ਜਾਂਦੇ ਆ, ਪੈਸੇ ਬਣਾਈ ਜਾਂਦੇ ਆ ਬਾਈ। ਇਹ ਬੰਦੇ ਨੂੰ ਪਰਸਨਲੀ ਜਾਣ ਕੇ ਉਹ ਬੰਦੇ ਦੀ ਹੈਬਿਟ ਕੀ ਆ, ਕਿੰਨੇ ਵਜੇ ਉੱਠਦਾ ਆ, ਪਹਿਲਾਂ ਕੀ ਖਾਂਦਾ ਪੀਂਦਾ ਆ, ਉਹਦਾ ਟਾਇਲਟ ਜਾਣ ਦਾ ਰੂਟੀਨ ਕੀ ਆ, ਹਨਾ, ਉਹਦੀ ਫੈਮਿਲੀ ਹਿਸਟਰੀ ਕੀ ਆ, ਉਹ ਕੀ ਪੜ੍ਹਦਾ ਆ, ਉਹਦਾ ਦਿਮਾਗ ਕਿੱਦਾਂ ਕੰਮ ਕਰਦਾ ਹੈ। ਜੇ ਰੱਬ ਨੇ ਸ਼ਕਲ ਅਲੱਗ-ਅਲੱਗ ਦਿੱਤੀ ਹੈ ਨਾ, ਤਾਂ ਤੁਹਾਡਾ ਪੇਟ ਦਾ ਸਿਸਟਮ ਵੀ ਸਾਰਿਆਂ ਦਾ ਅਲੱਗ-ਅਲੱਗ ਆ। ਸੋ ਇਹ ਸਾਰੀਆਂ ਚੀਜ਼ਾਂ ਬੰਦੇ ਦੀਆਂ ਜਾਣ ਕੇ, ਬੈਠ ਕੇ, ਪੂਰੀ ਉਹਦੀ ਕਾਉਂਸਲਿੰਗ ਕਰਕੇ ਫਿਰ ਤਾਂ ਉਹਨੂੰ ਦੱਸਿਆ ਜਾ ਸਕਦਾ ਬਈ ਹਾਂ ਠੀਕ ਆ, ਤੇਰੇ ਲਈ ਇੱਕ ਆਹ ਜਿਹੜੀ ਡਾਈਟ ਹੈਗੀ ਆ ਉਹ ਇੱਕ ਸਪੈਸ਼ਲ ਹੈਗੀ ਆ। ਪਰ ਜੇ ਸਿੱਧਾ ਕਹਿ ਦਿੱਤਾ ਜਾਵੇ ਤੁਸੀਂ ਸਾਡੀ ਵੈਬਸਾਈਟ ਤੇ ਆ ਜਾਓ ਜੀ, ਉੱਥੇ ਵੈਬਸਾਈਟ ਤੇ ਆ ਕੇ ਤੁਸੀਂ ਆਹ ਜੇ weight gain ਕਰਨ ਵਾਲੀ ਲੈਣੀ ਆ ਤਾਂ ਇੰਨੇ ਦੀ ਮਿਲੂਗੀ, ਜੇ weight lose ਕਰਨ ਵਾਲੀ ਲੈਣੀ ਆ ਤਾਂ ਤੁਸੀਂ ਇੰਨੇ ਦੀ ਮਿਲੂਗੀ, ਉਹ ਨਿਰਾ ਬਕਵਾਸ ਹੁੰਦਾ ਬਾਈ। ਪਰਸਨ ਟੂ ਪਰਸਨ ਇਹ ਚੀਜ਼ ਹੁੰਦੀ ਆ, ਹਰੇਕ ਬੰਦੇ ਦਾ ਸਿਸਟਮ ਰੱਬ ਨੇ ਅਲੱਗ ਬਣਾਇਆ ਹੁੰਦਾ।
ਉਦੋਂ ਪੂਰੀ ਜਾਂਚ ਪਰਖ ਕਰਕੇ, ਉਹਦਾ ਦੇਖ ਕੇ, ਉਹਦਾ ਲਿਵਰ ਉਸ ਲੈਵਲ ਤੇ ਹੈਗਾ, ਤੁਸੀਂ ਉਹਨੂੰ 20 ਅੰਡੇ ਦੇਈ ਜਾਂਦੇ ਆ ਖਾਣ ਨੂੰ, ਹਨਾ। ਸੋ ਇਹ ਸਾਰੀਆਂ ਚੀਜ਼ਾਂ ਹੈ ਨਾ। ਸੋ ਇਹ ਜਿਹੜੀ ਇੰਡਸਟਰੀ ਹੈਗੀ ਆ ਹੈਲਥ, ਬਹੁਤ ਵੱਡੀ ਹੈਗੀ ਆ। ਸੋ ਹਰੇਕ ਬੰਦੇ ਦੇ ਆਪੋ ਆਪਣੇ ਵਿਚਾਰ ਹੋ ਜਾਂਦੇ ਆ ਬਈ ਹਾਂ ਬਈ ਇਹ ਬੰਦਾ ਇੱਦਾਂ ਦੱਸ ਗਿਆ, ਉਹ ਇੱਦਾਂ ਦੱਸ ਗਿਆ, ਬਟ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਅਸਲੀ ਇੱਕ ਰਾਹ ਕਿਹੜਾ ਹੈਗਾ, ਸਹੀ ਰਾਹ ਕਿਹੜਾ ਹੈਗਾ, ਵਧੀਆ ਤਰੀਕਾ ਕਿਹੜਾ ਹੈਗਾ, ਜਿਹਦੇ ਤੇ ਆਪਾਂ ਚੱਲ ਕੇ ਇੱਕ ਰੂਟੀਨ ਲਾਈਫ ਦੇ ਵਿੱਚ ਅਸੀਂ ਵਧੀਆ ਲੰਬੀ ਜ਼ਿੰਦਗੀ ਜੀ ਸਕਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ। ਕੋਸ਼ਿਸ਼ ਕੀਤੀ ਹੈ ਇੱਕ ਨਵੀਂ ਸੀਰੀਜ਼ ਇੱਕ ਨਵੇਂ ਤਰੀਕੇ ਨਾਲ ਦੱਸਣ ਦੀ। ਜੇਕਰ ਵਧੀਆ ਲੱਗਿਆ ਥੱਲੇ ਕਮੈਂਟ ਕਰਕੇ ਦੱਸਿਓ। ਅੱਗੇ ਵੀ ਜੇਕਰ ਕੁਝ ਕਮੈਂਟ ਤੁਹਾਡੇ ਹੋਊਗੇ ਕਿ ਇਹਦੇ ਤੇ ਪਾ ਦਿਓ, ਤਾਂ ਉਹਦੇ ਤੇ ਹੀ ਅੱਗੇ ਤੋਂ ਵੀਡੀਓਜ਼ ਵਗੈਰਾ ਪਾਉਣ ਦੀ ਕੋਸ਼ਿਸ਼ ਕਰਦਾ ਰਹੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।